ਸਰਹੱਦੀ ਡੇਰਾ ਬਾਬਾ ਨਾਨਕ ਨੇੜੇ ਕਾਹਲਾਂਵਾਲੀ ਚੌਂਕ ਵਿੱਚ ਆਰਮੀ ਕੈਂਟ ਦੇ ਨਜ਼ਦੀਕ ਚਿੱਟੇ ਦਿਨ ਅੰਨ੍ਹੇਵਾਹ ਗੋਲੀਆਂ ਮਾਰ ਕੇ ਚਾਵਲਾ ਐਲੂਮੀਨੀਅਮ ਫੈਬਰੀਕੇਟਰ ਦੇ ਮਾਲਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਸ ਘਟਨਾ ਕਾਰਨ ਏਰੀਏ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜਾਣਕਾਰੀ ਮੁਤਾਬਕ ਨਵੇਂ ਸਾਲ ਵਾਲੇ ਦਿਨ ਸੋਮਵਾਰ 4 ਵਜੇ ਦੇ ਕਰੀਬ ਇੱਕ ਆਰਮੀ ਕੈਂਟ ਲੱਗਦਾ ਹੈ, ਜਿੱਥੇ ਹਰਦੀਪ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਵੇਲੇ ਉਹ ਆਪਣੀ ਦੁਕਾਨ ਤੇ ਬੈਠਾ ਸੀ ਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਹਰਹਾਲ ਇਸ ਸੰਬੰਧੀ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਇੱਥੇ ਕਾਹਲਾਂਵਾਲੀ ਚੌਂਕ ਦੇ ਵਿੱਚ ਹਰਦੀਪ ਸਿੰਘ ਸਾਨੂੰ ਪ੍ਰੀਤਮ ਸਿੰਘ ਹੈਗੇ ਆ, ਇਹਨਾਂ ਦਾ ਚਾਵਲਾ ਐਲੂਮੀਨੀਅਮ ਫੈਬਰੀਕੇਟਰ ਦਾ ਕੰਮ ਸੀ। ਇਹ ਮਤਲਬ 4 ਕੁ ਵਜੇ, 3:45 ਵਜੇ ਦੇ ਲਗਭਗ ਆਪਣੀ ਦੁਕਾਨ ਦੇ ਬਾਹਰ ਬੈਠੇ ਸੀ ਤੇ ਦੋ ਮੁੰਡੇ ਆਏ ਮੋਟਰਸਾਈਕਲ ਤੇ, ਉਹਨਾਂ ਨੇ ਆਣ ਕੇ ਫਾਇਰਿੰਗ ਕਰਕੇ ਤੇ ਇਹਨਾਂ ਨੂੰ ਮਤਲਬ ਗੋਲੀਆਂ ਮਾਰ ਦਿੱਤੀਆਂ, ਉਹਦੇ ਨਾਲ ਇਹਨਾਂ ਦੀ ਡੈਥ ਹੋ ਗਈ।
ਕਿੰਨੇ ਰਾਉਂਡ ਸਰ ਚੱਲੇ ਸਰ?
ਰੌਂਡ ਤਾਂ ਮਤਲਬ ਉੱਥੋਂ ਸਾਡੇ SHO ਸਾਹਿਬ ਗਏ ਆ, ਮਤਲਬ 10-12 ਦੇ ਲਗਭਗ ਜੋ ਦੱਸ ਰਹੇ ਆ ਲੋਕ ਚੱਲੇ ਆ।
ਕੋਈ ਜਾਤੀ ਕੋਈ ਰੰਜਿਸ਼?
ਅਜੇ ਕੁਛ ਨਹੀਂ, ਅਜੇ ਤਾਂ ਹੁਣ ਉਹਨਾਂ ਦੇ ਘਰਦਿਆਂ ਨੂੰ ਬੁਲਾਇਆ, ਹੁਣ ਉਹ ਤਫਤੀਸ਼ ਕਰਦੇ ਆ, ਫਿਰ ਪਤਾ ਲੱਗੂ।
ਤੇ ਸਰ, ਇਹ ਕੀ ਨਾਂ ਸੀ ਇਹਦਾ ਜਿਹੜਾ ਮ੍ਰਿਤਕ ਦਾ?
ਹਰਦੀਪ ਸਿੰਘ।
ਪਿੰਡ?
ਜੌੜੀਆਂ ਕਲਾਂ।
ਜੋੜੀ ਕਲਾਂ। ਤੇ CCTV ਕੋਈ ਆਈ ਸਾਹਮਣੇ?
ਅਜੇ ਸਾਡੀਆਂ ਟੀਮਾਂ ਲੱਗੀਆਂ, ਉਹਦੇ ਵਿੱਚ ਅਸੀਂ ਲੰਘਦੇ ਲੋਕਾਂ ਨੂੰ ਚੈੱਕ ਕਰ ਰਹੇ ਹਾਂ। ਉਹ ਹੁਣ ਕਨਫਰਮ ਕਰਕੇ ਦੱਸਾਂਗੇ, ਫਿਰ ਜਦੋਂ ਸਾਰਾ ਡਿਟੇਲ ਨਿਕਲਦੀ ਹੈ ਫਿਰ ਪਤਾ ਲੱਗੂ।
ਤੇ ਲਾਸ਼ ਨੂੰ ਭੇਜਿਆ ਗਿਆ ਪੋਸਟਮਾਰਟਮ?
ਹਾਂਜੀ, ਉਹ ਤਾਂ ਹੁਣ ਅਸੀਂ ਅਜੇ ਇੱਥੋਂ ਹਸਪੀਟਲ ਤੋਂ ਹੁਣ ਉਹਨਾਂ ਲੈ ਲਏ ਆ, ਸਾਡੇ ਥਾਣੇਦਾਰ ਚੱਲ ਗਿਆ ਉੱਥੇ, ਤੇ ਉਸ ਤੋਂ ਬਾਅਦ ਫਿਰ ਹੁਣ ਜੋ ਘਰ ਦੇ ਬਿਆਨ ਲਿਖਾਉਣਗੇ ਉੱਥੇ ਕਾਰਵਾਈ ਕਰਾਂਗੇ।
ਤੇ ਪਰਚਾ ਕਿਹੜਾ ਦਰਜ ਕੀਤਾ ਕੋਈ?
ਨਹੀਂ, ਅਜੇ ਕਰ ਰਹੇ ਹਾਂ। ਹੁਣ ਉਹਨਾਂ ਦੇ ਅਜੇ ਤਾਂ ਵਿਚਾਰੇ ਉਹ ਉੱਧਰਲੇ ਪਾਸੇ ਹੀ ਬਿਜੀ ਸੀਗੇ, ਉਹ ਬੁਲਾਇਆ ਉਹਨਾਂ ਨੂੰ ਤੇ ਉਸ ਹਿਸਾਬ ਨਾਲ ਫਿਰ ਕਰਦੇ ਹਾਂ ਕਾਰਵਾਈ।
Thank you sir.
ਮਾਰ ਕੇ ਜਿਹੜੇ ਗਏ।
ਮੈਂ ਸੁਣਨ ਮੁਤਾਬਕ ਹੈ ਕਿ ਦੋ ਜਣੇ ਬਾਈਕ ਤੇ ਆਏ ਆ, ਬਟ ਇਹ ਸਾਰਾ ਵੈਰੀਫਾਈ ਕਰਾਂਗਾ, ਤਫਤੀਸ਼ ਦਾ ਮੈਟਰ ਆ, ਜੋ ਸਾਹਮਣੇ ਆਏਗਾ ਤੁਹਾਨੂੰ ਦੱਸ ਦਵਾਂਗਾ।
ਕਿੰਨੇ ਰਾਉਂਡ ਫਾਇਰਿੰਗ ਹੋਈ?
ਬਿਲਕੁਲ ਅਜੇ ਸਾਨੂੰ ਇਹ ਵੀ ਕਲੀਅਰ ਨਹੀਂ ਹੈਗਾ ਕਿੰਨੇ ਰਾਉਂਡ ਫਾਇਰ ਹੋਏ ਆ। ਸਾਰਾ ਕੁਝ ਉਹ ਬਾਡੀ ਚੈੱਕ ਕਰਾਂਗੇ, ਕਿੰਨੇ ਉਹਦੀ ਗੋਲੀਆਂ ਲੱਗੀਆਂ, ਉਹਦੇ ਮੁਤਾਬਕ ਵੇਖ ਕੇ ਤੁਹਾਨੂੰ
ਸਰ, ਹਾਲਤ ਕਿੱਦਾਂ ਦੀ?
ਖੋਲ ਮਿਲੇ ਕੋਈ?
ਤਫਤੀਸ਼ ਸਾਹਮਣੇ ਆਇਆ, ਤੁਹਾਨੂੰ ਦੱਸ ਦਵਾਂਗੇ। ਅਜੇ ਸਾਨੂੰ ਸਾਰੀ ਇਹ ਮੈਟਰ ਤਫਤੀਸ਼ ਦਾ ਹੈਗਾ, ਜੋ ਵੀ ਕਾਰਵਾਈ ਹੋਊਗੀ ਉਹ ਤੁਹਾਨੂੰ ਅਸੀਂ ਦੱਸ ਦਾਂਗੇ।
ਕੀ ਨਾਮ ਕੀ ਸੀ ਜਿਹਦੇ ਗੋਲੀ ਵੱਜੀ ਹੈ?
ਕਿੰਨੇ ਕਿੰਨੇ ਵਜੇ ਦਾ ਵਾਕਿਆ ਸਰ? ਇਹਦਾ ਨਾਂ ਹਰਦੀਪ ਸਿੰਘ ਸੀਗਾ ਜੀ, ਜੋ ਪਤਾ ਲੱਗਾ ਇਹਦਾ ਪਿੰਡ ਚੌੜੀਆਂ ਕਲਾਂ ਸੀਗਾ।
ਪਿੰਡ ਕਿਹੜਾ ਦਾ?
ਪਤਾ ਹੈਗਾ, ਉਹਦੇ ਮੁਤਾਬਕ ਬਾਅਦ 'ਚ ਪਤਾ ਲੱਗੇਗਾ।
ਸਰ, ਤੁਹਾਡਾ ਤੇ ਇੱਥੇ ਚੌਂਕ 'ਚ ਨਾਕਾ ਵੀ ਲੱਗਾ ਹੁੰਦਾ ਹਮੇਸ਼ਾ।
ਤੇ ਕਿੱਥੇ ਲੈ ਗਏ ਮ੍ਰਿਤਕ ਨੂੰ?
ਹਾਂਜੀ।
ਉਹਨੂੰ ਕਿੱਥੇ ਲੈ ਗਏ? ਡੈਡ ਬੋਡੀ ਕਿੱਥੇ?
ਹਾਂਜੀ।
ਬੋਡੀ ਕਿੱਥੇ ਲੈ ਗਏ?
ਡੈਡ ਬੋਡੀ ਹਸਪੀਟਲ ਲੈ ਕੇ ਗਏ ਆ, ਮੈਂ ਵੀ ਪਿੱਛੇ ਜਾ ਰਿਹਾ, ਮੈਂ ਥੋੜਾ ਵੈਰੀਫਾਈ ਕਰ ਰਿਹਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿੰਦਾ। ਓਕੇ ਜੀ, thank you.
Thank you.
ਸਰਹੱਦੀ ਡੇਰਾ ਬਾਬਾ ਨਾਨਕ ਨੇੜੇ ਕਾਹਲਾਂਵਾਲੀ ਚੌਂਕ ਵਿੱਚ ਆਰਮੀ ਕੈਂਟ ਦੇ ਨਜ਼ਦੀਕ ਚਿੱਟੇ ਦਿਨ ਅੰਨ੍ਹੇਵਾਹ ਗੋਲੀਆਂ ਮਾਰ ਕੇ ਚਾਵਲਾ ਐਲੂਮੀਨੀਅਮ ਫੈਬਰੀਕੇਟਰ ਦੇ ਮਾਲਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਇਸ ਘਟਨਾ ਕਾਰਨ ਏਰੀਏ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜਾਣਕਾਰੀ ਮੁਤਾਬਕ ਨਵੇਂ ਸਾਲ ਵਾਲੇ ਦਿਨ ਸੋਮਵਾਰ 4 ਵਜੇ ਦੇ ਕਰੀਬ ਇੱਕ ਆਰਮੀ ਕੈਂਟ ਲੱਗਦਾ ਹੈ, ਜਿੱਥੇ ਹਰਦੀਪ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਵੇਲੇ ਉਹ ਆਪਣੀ ਦੁਕਾਨ ਤੇ ਬੈਠਾ ਸੀ ਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਅੰਨ੍ਹੇਵਾਹ ਫਾਇਰਿੰਗ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਹਰਹਾਲ, ਇਸ ਸੰਬੰਧੀ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।